ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਪਿਛਲੇ ਦਿਨੀ ਗੁਜਰਾਤ ਅਹਿਮਦਾਬਾਦ ਦੇ ਵਿੱਚ ਇੱਕ ਇੰਡੀਅਨ ਏਅਰ ਜਹਾਜ਼ ਜਿਹੜਾ ਹੈ ਉਹ ਮਤਲਬ ਪੂਰੀ ਤਰ੍ਹਾਂ ਕ੍ਰੈਸ਼ ਹੋ ਚੁੱਕਾ ਹੈ। ਔਰ ਮੈਂ ਇੱਥੇ ਦੱਸ ਦਿਆਂ ਕਿ ਪੂਰਾ ਦੇਸ਼ ਜਿਹੜਾ ਹੈ ਉਹ ਸਦਮੇ ਦੇ ਵਿੱਚ ਹੈ। ਉਸ ਜਹਾਜ਼ ਦੇ ਕ੍ਰੈਸ਼ ਹੋਣ ਤੋਂ ਬਾਅਦ ਬਹੁਤ ਸਾਰੀਆਂ ਜਿਹੜੀਆਂ ਖਬਰਾਂ ਹੈ, ਬਹੁਤ ਸਾਰੇ ਖੁਲਾਸੇ ਹੈ, ਉਹ ਅੱਜ ਵਾਇਰਲ ਹੋ ਰਹੇ ਨੇ। ਕੋਈ ਕੁਝ ਕਹਿ ਰਿਹਾ, ਕੋਈ ਕੁਝ ਕਹਿ ਰਿਹਾ, ਲੇਕਿਨ ਜਿੰਨੀ ਕੁ ਖਬਰ ਕਲੈਕਟ ਕਰਨੇ ਦੀ ਕੋਸ਼ਿਸ਼ ਕੀਤੀ ਹੈ ਔਰ ਮੇਰੀ ਵੱਧ ਤੋਂ ਵੱਧ ਕੋਸ਼ਿਸ਼ ਰਹੇਗੀ ਕਿ ਠੀਕ ਖਬਰ ਆਪ ਤੱਕ ਪਹੁੰਚਾਈ ਜਾਵੇ। ਔਰ ਦੋਸਤੋ, ਸਭ ਤੋਂ ਵੱਡੀ ਗੱਲ ਹੈ ਕਿ ਉਸ ਜਹਾਜ਼ ਦੇ ਵਿੱਚ DVR ਜਿਹੜਾ ਸੀ ਉਹ ਇਸ ਸਮੇਂ ਬਿਲਕੁਲ ਸੁਰੱਖਿਅਤ ਮਿਲ ਚੁੱਕਾ ਹੈ ਫੋਰੈਂਸਿਕ ਟੀਮ ਨੂੰ। ਔਰ ਉਸ ਤੋਂ ਵੀ ਬਹੁਤ ਵੱਡੇ ਖੁਲਾਸੇ ਹੋਣਗੇ ਕਿ ਆਖਰ ਇਹੋ ਜਿਹਾ ਕੀ ਹੋ ਗਿਆ ਸੀ ਜਿਸ ਦੇ ਕਾਰਨ ਸਮੁੰਦਰੀ ਤਲ ਤੋਂ 625 ਫੀਟ ਉਚਾਈ ਦੇ ਉੱਪਰ ਜਾ ਕੇ ਉਹ ਜਿਹੜਾ ਮਤਲਬ ਕਹਿ ਸਕਦੇ ਜਹਾਜ਼ ਹੈ ਉਹ ਪੂਰੀ ਤਰ੍ਹਾਂ ਹਵਾ ਦੇ ਵਿੱਚ ਨਹੀਂ ਗਿਆ। ਤੇ ਟੈਕਨੀਕਲੀ ਕੋਈ ਖਰਾਬੀ ਸੀਗੀ ਜਾਂ ਹੋਰ ਕੀ ਕਾਰਨ ਹੋ ਸਕਦਾ ਹੈ? ਕੀ ਉਸ ਤੋਂ ਪਹਿਲਾਂ ਵੀ ਇਸ ਜਹਾਜ਼ ਦੇ ਵਿੱਚ ਕੋਈ ਖਰਾਬੀ ਆਈ ਸੀ? ਇਹ ਦੇਖਣ ਵਾਲੀ ਗੱਲ ਹੈ। ਮੈਂ ਕੱਲ ਇੱਕ ਚੈਨਲ ਦੇ ਉੱਪਰ ਕੁਝ ਵਾਰਤਾਲਾਪ ਸੁਣ ਰਿਹਾ ਸੀ ਜਿਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਸੀ ਕਿ ਇਸ ਜਹਾਜ਼ ਨੂੰ ਟੈਕਨੀਕਲੀ ਖਰਾਬੀ ਕਰਕੇ ਹੀ ਇਸ ਹਾਦਸੇ ਦਾ ਸਾਹਮਣਾ ਕਰਨਾ ਪਿਆ। ਹੋ ਸਕਦਾ ਕਿ ਮਾੜਾ ਮੋਟਾ ਪਹਿਲਾਂ ਵੀ ਉਸ ਦੇ ਵਿੱਚ ਖਰਾਬੀ ਹੋਵੇ, ਪਰ ਇੰਨੇ ਐਕਸਪਰਟ ਨੇ ਸਾਡੇ, ਕਹਿ ਸਕਦੇ ਪਾਇਲਟ ਨੇ, ਟੈਕਨੀਕਲ ਕ੍ਰਿਊ ਹੈ ਉਹਨਾਂ ਦਾ, ਉਹ ਵੀ ਇੰਨੇ ਜ਼ਿਆਦਾ ਐਕਸਪਰਟ ਨੇ ਕਿ ਮਤਲਬ ਜੇ ਮਾੜੀ ਜਿਹੀ ਵੀ ਖਰਾਬੀ ਹੁੰਦੀ ਤਾਂ ਸ਼ਾਇਦ ਇਹ ਜਹਾਜ਼ ਜੋ ਹੈ ਉਹ ਮਤਲਬ ਪੂਰੀ ਤਰ੍ਹਾਂ ਉਡਾਨ ਨਾ ਭਰਦਾ। ਉਸ ਦੀ ਪਹਿਲਾਂ ਜੋ ਖਰਾਬੀ ਹੈ ਉਹ ਠੀਕ ਕੀਤੀ ਜਾਂਦੀ, ਉਸ ਤੋਂ ਬਾਅਦ ਹੀ ਉਸ ਨੂੰ ਅੱਗੇ ਤੋਰਿਆ ਜਾਂਦਾ ਹੈ। ਔਰ ਦੋਸਤੋ, ਮੈਂ ਇੱਥੇ ਇਹ ਵੀ ਦੱਸ ਦਿਆਂ ਕਿ ਕੱਲ ਜਿਹੜੀ ਮੈਂ ਖਬਰ ਦਿੱਤੀ ਸੀ ਕਿ 265 ਦੇ ਕਰੀਬ ਲੋਕ ਇਸ ਹਾਦਸੇ ਦਾ ਸ਼ਿਕਾਰ ਹੋ ਚੁੱਕੇ ਨੇ ਔਰ ਮਰ ਚੁੱਕੇ ਨੇ, ਅੱਜ ਉਸ ਦੀ ਗਿਣਤੀ ਵੱਧਦੀ ਜਾ ਰਹੀ ਹੈ। 275 ਤੱਕ ਇਹ ਗਿਣਤੀ ਪਹੁੰਚ ਚੁੱਕੀ ਹੈ ਕਿ 275 ਗਿਣਤੀ ਜਿਹੜੀ ਹੈ ਉਹ ਉਸ ਦੇ ਨਜ਼ਦੀਕ ਹੈ ਕਿ ਲੋਕ ਜਿਹੜੇ ਇਸ ਹਾਦਸੇ ਦੇ ਵਿੱਚ ਆਪਣੀ ਜਾਨ ਗੁਆ ਬੈਠੇ ਨੇ। ਘਰਾਂ ਦੇ ਘਰ ਤਬਾਹ ਹੋ ਗਏ ਨੇ, ਪਰਿਵਾਰਾਂ ਦੇ ਪਰਿਵਾਰ ਖਤਮ ਹੋ ਗਏ ਨੇ। ਸਿਰਫ ਇੰਡੀਅਨ ਲੋਕ ਹੀ ਇਸ ਦੇ ਵਿੱਚ ਨਹੀਂ ਸੀ, ਫੋਰਨ ਦੇ ਲੋਕ ਵੀ ਇਹਦੇ ਵਿੱਚ ਸ਼ਾਮਲ ਸੀ। ਔਰ 53 ਬ੍ਰਿਟਿਸ਼ ਦੇ ਲੋਕ ਦੱਸ ਰਹੇ ਆ ਕਿ 53 ਲੋਕ ਇਸ ਜਹਾਜ਼ ਦੇ ਵਿੱਚ ਬ੍ਰਿਟਿਸ਼ ਦੇ ਰਹਿਣ ਵਾਲੇ ਸੀ ਔਰ ਇੱਕ ਦੋ ਕੈਨੇਡਾ ਦੇ ਹੋਣਗੇ। ਔਰ ਇਹਨਾਂ ਤੋਂ ਇਲਾਵਾ ਅਲੱਗ-ਅਲੱਗ ਸਟੇਟਸ ਤੋਂ ਮੈਂ ਕੱਲ ਦੇਖ ਰਿਹਾ ਸੀ ਨਿਊਜ਼ ਕਿ ਮਨੀਪੁਰ ਦੀਆਂ ਦੋ ਲੜਕੀਆਂ ਜਿਹੜੀਆਂ ਇਸ ਦੇ ਵਿੱਚ ਸਨ, ਪਰਿਵਾਰਾਂ ਦੇ ਛੋਟੇ-ਛੋਟੇ ਬੱਚੇ ਜਿਨ੍ਹਾਂ ਨੂੰ ਦੱਸਦਿਆਂ ਦਿਲ ਜਿਹੜਾ ਹੈ ਕੰਬਦਾ ਹੈ। ਔਰ ਕੱਲ ਤੋਂ ਲੈ ਕੇ ਹੁਣ ਤੱਕ ਮਤਲਬ ਕਿਸ ਤਰ੍ਹਾਂ ਲੋਕ ਹਾਦਸੇ ਦੇ ਵਿੱਚ ਨੇ ਔਰ ਜਦੋਂ ਲੋਕ ਮਤਲਬ ਇੱਕ ਦੂਜੇ ਦੇ ਨਾਲ ਗੱਲਬਾਤ ਕਰਦੇ ਨੇ ਤੇ ਅਹਿਮਦਾਬਾਦ ਦੀ ਗੱਲ ਜ਼ਰੂਰ ਵਿੱਚ ਕਰਦੇ ਨੇ। ਸੋ ਅੱਜ ਇਹ ਵੱਡੀ ਖਬਰ ਹੈ ਕਿ 275 ਲੋਕਾਂ ਦੀ ਗਿਣਤੀ ਜਿਹੜੀ ਹੈ ਉਹ ਉੱਥੇ ਤੱਕ ਪਹੁੰਚ ਚੁੱਕੀ ਹੈ ਮਰਨ ਵਾਲਿਆਂ ਦੀ, ਜਿਹਦੇ ਵਿੱਚ ਡਾਕਟਰਸ ਵੀ ਬਹੁਤ ਜ਼ਿਆਦਾ ਨੇ ਔਰ ਜਿਹਦੇ ਵਿੱਚ ਆਮ ਲੋਕ ਨੇ। ਔਰ ਜਿਸ ਜਗ੍ਹਾ ਇਹ ਜਹਾਜ਼ ਗਿਰਿਆ ਹੈ, ਉਹਦੇ ਨਜ਼ਦੀਕੀ ਲੋਕ ਜਿਹੜੇ ਵਸੇ ਹੋਏ ਸਨ, ਜਿਹੜੇ ਆਪਣੇ ਆਪਣੇ ਘਰਾਂ ਦੇ ਵਿੱਚ ਸਨ, ਔਰ ਉਹਨਾਂ ਨੇ ਦੱਸਿਆ ਕਿ ਕਿਸ ਤਰ੍ਹਾਂ ਜਹਾਜ਼ ਨੂੰ ਅਸੀਂ ਖੁਦ ਵੇਖਿਆ ਹੈ, ਵੇਖਦੇ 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 ਜੋ ਬਚ ਚੁੱਕੇ ਨੇ ਕਿ ਇਹ ਜਹਾਜ਼ ਇੱਕ ਕਾਲਜ ਹੈ, ਕਾਲਜ ਦੀ ਮੈਸ ਦੇ ਨਾਲ ਟਕਰਾਇਆ ਔਰ ਉੱਥੇ ਹੀ ਉਹ ਪੂਰੀ ਤਰ੍ਹਾਂ ਬਲਾਸਟ ਹੋ ਗਿਆ। ਔਰ ਦੂਜੀ ਖਬਰ ਇਹ ਵੀ ਦੱਸਦੇ ਹਾਂ ਕਿ ਮਤਲਬ ਇਹ ਜਹਾਜ਼ ਜਿਹੜਾ ਹੈ ਕੈਨੇਡਾ ਜਾਣਾ ਸੀ, ਲੰਡਨ ਜਾਣਾ ਸੀ ਔਰ 1:39 ਤੇ ਜਦੋਂ ਇਹ ਜਹਾਜ਼ ਮਤਲਬ ਉਡਾਨ ਲਈ ਨਿਕਲਿਆ ਤਾਂ ਉਸਨੇ ਪੂਰੀ ਤਰ੍ਹਾਂ ਉਡਾਨ ਨਹੀਂ ਭਰੀ। ਮੈਂ ਇੱਥੇ ਦੱਸ ਦਿਆਂ ਕਿ ਪੂਰੀ ਤਰ੍ਹਾਂ ਜਹਾਜ਼ ਜਿਹੜਾ ਹੈ ਉਹ ਪੈਟਰੋਲ ਦੇ ਨਾਲ, ਈਂਧਨ ਦੇ ਨਾਲ ਫੁੱਲ ਸੀ। ਔਰ ਬਲਾਸਟ ਹੋਣ ਦਾ ਸਭ ਤੋਂ ਵੱਡਾ ਕਾਰਨ ਇਹੀ ਹੈ ਕਿ ਜਦੋਂ ਉਹ ਮਤਲਬ ਕ੍ਰੈਸ਼ ਹੋਇਆ ਤਾਂ ਉਸ ਤੋਂ ਬਾਅਦ ਪੈਟਰੋਲ ਨੂੰ ਜਿਹੜੀ ਉਹ ਅੱਗ ਫੜ ਲਈ ਔਰ ਪੈਟਰੋਲ ਨੂੰ ਇੱਕਦਮ ਅੱਗ ਪੈਣ ਤੋਂ ਬਾਅਦ ਇੱਕ ਕਿਸਮ ਦਾ ਬਲਾਸਟ ਹੋ ਗਿਆ ਹੈ। ਸੋ ਇਸ ਕਰਕੇ ਛੋਟੇ-ਛੋਟੇ ਬੱਚੇ ਅੱਜ ਅਹਿਮਦਾਬਾਦ ਦੇ ਵਿੱਚ ਹੀ ਨਹੀਂ, ਪੂਰੇ ਭਾਰਤ ਦੇ ਵਿੱਚ ਸੋਗ ਦੀ ਲਹਿਰ ਹੈ। ਔਰ ਪੂਰੇ ਭਾਰਤ ਦੇ ਵਿੱਚ ਮਤਲਬ ਕੋਈ ਉਸ ਤਰ੍ਹਾਂ ਦਾ ਚਿਹਰਾ ਨਜ਼ਰ ਨਹੀਂ ਆਉਂਦਾ ਜਿਹੜਾ ਚਿਹਰਾ ਉਦਾਸ ਨਾ ਹੋਵੇ। ਔਰ ਜ਼ਰਾ ਸੋਚੋ ਦੋਸਤੋ, ਜਿਹੜੇ ਪਰਿਵਾਰਕ ਮੈਂਬਰਾਂ ਦੇ ਪਰਿਵਾਰ ਦੇ ਮੈਂਬਰ ਜਾ ਚੁੱਕੇ ਨੇ, ਕਿੰਨੀਆਂ ਸੱਧਰਾਂ ਦੇ ਨਾਲ, ਕਿੰਨੀਆਂ ਸੱਧਰਾਂ ਦੇ ਨਾਲ ਉਹਨਾਂ ਨੂੰ ਤੋਰਿਆ। ਔਰ ਕੱਲ੍ਹ ਇੱਕ ਮੈਂ ਵੀਡੀਓ ਵੇਖ ਰਿਹਾ ਸੀ ਜਿਸ ਦੇ ਵਿੱਚ ਦੋ ਤਿੰਨ ਭੈਣਾਂ ਪਰਿਵਾਰਕ ਮੈਂਬਰ ਆਪਣੇ ਭਰਾ ਨੂੰ ਅਲਵਿਦਾ ਕਰ ਰਹੇ ਨੇ, ਉਸ ਦੇ ਮੂੰਹ 'ਚ ਦਹੀਂ ਪਾ ਕੇ ਸ਼ਗਨ ਮਨਾ ਰਹੇ ਨੇ ਤਾਂ ਕਿ ਉਹ ਜਾਏਗਾ ਤੇ ਘਰ ਦੀ ਗਰੀਬੀ ਦੂਰ ਹੋਵੇਗੀ। ਉਹ ਲੜਕਾ, ਨੌਜਵਾਨ ਲੜਕਾ ਜਿਹੜਾ ਹੈ, ਉਹ ਵੀਡੀਓ ਵਾਇਰਲ ਹੋ ਰਹੀ ਹੈ, ਉਸ ਨੌਜਵਾਨ ਲੜਕੇ ਦੀ ਵੀ ਇਸ ਹਾਦਸੇ ਦੇ ਵਿੱਚ ਮੌਤ ਹੋ ਚੁੱਕੀ ਹੈ। ਸੋ ਦੋਸਤੋ, ਮੈਂ ਤਾਂ ਇਹੀ ਕਹਿਣਾ ਚਾਹੁੰਦਾ ਹਾਂ ਕਿ ਅਕਾਲ ਪੁਰਖ ਜਿਹੜਾ ਹੈ ਉਹ ਭਾਈ ਜਿੰਨੀ ਉਮਰ ਲਿਖੀ ਹੈ, ਸਮਾਂ, ਸਥਾਨ, ਵਕਤ, ਇਹ ਸਾਰੇ ਕੁਝ ਤੈਅ ਹੈ। ਔਰ ਕਿੱਥੇ ਦਾ ਕਿੱਥੇ ਬੰਦਾ ਜਦ ਜਨਮ ਲੈਂਦਾ ਹੈ, ਕਿੱਥੇ ਜਾ ਕੇ ਉਸ ਦਾ ਅੰਤਮ ਸੰਸਕਾਰ ਹੁੰਦਾ ਹੈ, ਇਹ ਕਿਸੇ ਨੂੰ ਕੁਝ ਨਹੀਂ ਪਤਾ। ਮੈਂ ਤਾਂ ਇਸ ਐਪੀਸੋਡ ਦੇ ਜ਼ਰੀਏ ਇਹੀ ਬੇਨਤੀ ਕਰਨਾ ਅਕਾਲ ਪੁਰਖ ਦੇ ਚਰਨਾਂ ਵਿੱਚ, ਸੱਚੇ ਪਾਤਸ਼ਾਹ, ਜ਼ਿੰਦਗੀ ਦਿੱਤੀ ਹੈ ਤਾਂ ਇਸ ਜ਼ਿੰਦਗੀ ਦੀ ਰੱਖਿਆ ਵੀ ਤੂੰ ਹੀ ਕਰਨੀ ਹੈ। ਛੋਟੇ ਛੋਟੇ ਬੱਚੇ ਜਿਨ੍ਹਾਂ ਨੇ ਅਜੇ ਜ਼ਿੰਦਗੀ ਦੀ ਸ਼ੁਰੂਆਤ ਹੀ ਕੀਤੀ ਸੀ, ਜਿਨ੍ਹਾਂ ਨੇ ਜ਼ਿੰਦਗੀ ਨੂੰ ਅਜੇ ਮਾਣਿਆ ਵੀ ਨਹੀਂ ਸੀਗਾ, ਉਹ ਵੀ ਕੱਲ੍ਹ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ। ਔਰ ਅੱਜ ਉਹਨਾਂ ਦੀਆਂ ਮਾਵਾਂ ਜਿਹੜੀਆਂ ਨੇ ਉਹ ਚੁੱਪ ਨੇ, ਅੱਥਰੂ ਖਤਮ ਹੋ ਚੁੱਕੇ ਨੇ, ਜਜ਼ਬਾਤ ਖਤਮ ਹੋ ਚੁੱਕੇ ਨੇ, ਬਸ ਇਹ ਟਿਕਟਕੀ ਲਗਾ ਕੇ ਦਰਵਾਜ਼ੇ ਵੱਲ ਦੇਖੀ ਜਾ ਰਹੀਆਂ ਨੇ ਕਿ ਕਦੋਂ ਵਾਪਸ ਆਉਣਗੇ, ਕਦੋਂ ਵਾਪਸ ਆਉਣਗੇ।
ਸੋ ਦੋਸਤੋ, ਮੈਂ ਇੰਨਾ ਕੁ ਜ਼ਿਆਦਾ ਪਰੇਸ਼ਾਨ ਹੈ ਇਸ ਖਬਰ ਨੂੰ ਲੈ ਕੇ, ਹੁਣ ਅਪਡੇਟ ਆਪ ਤੱਕ ਪਹੁੰਚਾਉਣੀ ਹੁੰਦੀ ਹੈ। ਸੋ DVR ਮਿਲ ਗਿਆ ਹੈ। DVR ਮਿਲਣ ਤੋਂ ਬਾਅਦ ਹੋ ਸਕਦਾ ਹੈ ਕਿ ਕੋਈ ਨਾ ਕੋਈ ਖੁਲਾਸਾ ਹੋਵੇ ਕਿ ਆਖਰ ਕਾਰਨ ਕੀ ਹੈ। ਪਾਇਲਟ ਦੀ ਖਬਰ ਕਰੀਏ, ਜਿਹੜੇ ਪਾਇਲਟ ਦੇ ਨਾਲ ਜਿਹੜੇ ਰਿਟਾਇਰ ਹੋ ਚੁੱਕੇ ਨੇ ਜਾਂ ਉਹਨਾਂ ਦੇ ਸੀਨੀਅਰ ਨੇ, ਉਹ ਪਾਇਲਟ ਦੀ ਸਿਫਤ ਕਰਦੇ ਨੇ ਕਿ ਪਾਇਲਟ ਬਹੁਤ ਟ੍ਰੇਨਡ ਸੀ, ਕਾਫੀ ਅੱਛਾ ਸੀਗਾ। ਲੇਕਿਨ ਕਹਿੰਦੇ ਹੁੰਦੇ ਆ ਕਿ ਮੌਤ ਔਰ ਸਮਾਂ ਸਥਾਨ ਜਿਹੜਾ ਹੈ ਉਹ ਸਭ ਤੈਅ ਹੈ। ਇਹ ਹਾਦਸਾ ਹੋ ਕੇ ਹੀ ਰਹਿਣਾ ਸੀ, ਇਸ ਨੂੰ ਕਦੇ ਵੀ ਟਾਲਿਆ ਨਹੀਂ ਜਾ ਸਕਦਾ ਸੀ। ਜਿਸ ਨੇ ਬਚਣਾ ਸੀ ਇਸ ਹਾਦਸੇ ਦੇ ਵਿੱਚੋਂ, ਉਹ ਨੌਜਵਾਨ ਬਚ ਕੇ ਨਿਕਲਿਆ ਹੈ। ਸੋ ਇਹ ਹੁਣ ਤੱਕ ਦੀ ਅਪਡੇਟ ਹੈ। ਅਗਲੀ ਕਿਸ ਤਰ੍ਹਾਂ ਦੀ ਅਪਡੇਟ ਆਏਗੀ, ਉਹ ਲੈ ਕੇ ਫਿਰ ਮੈਂ ਹਾਜ਼ਰ ਹੋਵਾਂਗਾ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਦਿਓ ਇਜਾਜ਼ਤ।